ਜੇ ਉਹਦਾ ਇੰਡੀਆ ਦੇ ਵਿੱਚ ਮੰਨ ਲਓ ਸਕੋਰ ਵੀ ਘੱਟ ਹੈ, ਬਜਟ ਵੀ ਘੱਟ ਹੈ, ਦੋ ਗੱਲਾਂ ਦੋਨੇ ਹੀ ਘੱਟ ਨੇ, ਬਣਨਾ ਵੀ ਡਾਕਟਰ ਹੈ, ਫਿਰ ਉਸ ਬੱਚੇ ਲਈ ਵਿਦੇਸ਼ ਇੱਕ ਆਪਸ਼ਨ ਹੈਗੀ ਹੈ। NEET ਤੋਂ ਬਿਨਾਂ ਬਹੁਤ ਅੱਛੇ ਅੱਛੇ ਕੋਰਸਿਸ ਹੈਗੇ ਨੇ ਜੇ ਆਪਾਂ ਕਰਨਾ ਚਾਹੀਏ।
ਜੀ ਸਰ। ਹੂੰ ਹੂੰ ਹੂੰ
ਠੀਕ ਹੈ, ਉਹਦੇ ਵਿੱਚ ਇੱਕ ਤਾਂ ਕੋਰਸ ਫਿਜ਼ੀਓਥੈਰੇਪੀ ਹੈਗਾ ਜੀ। ਡੇ ਬਾਏ ਡੇ ਜਿਹੜੀ ਮੈਡੀਸਨ ਲੈਣ ਦੀ ਰੇਸ਼ੀਓ ਹੈ ਔਰ ਉਹਦੀ ਸਪਲਾਈ ਹੈ, ਉਹ ਵੱਧਦੀ ਜਾ ਰਹੀ ਹੈ ਤੇ ਵੱਧਦੀ ਰਹੂਗੀ, ਕਿਉਂਕਿ ਇੰਡੀਆ ਦੇ ਵਿੱਚ ਜਿਹੜੀ ਐਲੋਪੈਥੀ ਦੀ ਸੇਲ ਹੈ ਉਹ ਡੇ ਬਾਏ ਡੇ ਇੰਨੀ ਕੁ ਵੱਧ ਚੁੱਕੀ ਹੈ ਕਿ ਜਿਹਦਾ ਕੋਈ ਟਿਕਾਣਾ ਨਹੀਂ।
ਹੂੰ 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 ਜੀ। ਹੂੰ ਹੂੰ ਹੂੰ
ਮਤਲਬ ਇਸ ਕਰਕੇ ਆਪਣੇ ਲਈ ਫਾਰਮੇਸੀ ਲਾਈਨ ਇੱਕ ਬਹੁਤ ਅੱਛੀ ਲਾਈਨ ਹੈ।
ਜੀ ਸਰ।
ਫਿਰ ਆਉਂਦੀ ਹੈ ਨਰਸਿੰਗ ਲਾਈਨ।
ਜੀ। ਤੇ NEET ਪ੍ਰੀਖਿਆ ਤੋਂ ਬਾਅਦ ਵਿਦਿਆਰਥੀਆਂ ਨੂੰ ਕਿਹੜੇ-ਕਿਹੜੇ ਕਦਮ ਚੁੱਕਣੇ ਚਾਹੀਦੇ ਹਨ?
2025 ਦੇ ਐਗਜ਼ਾਮ ਤੋਂ ਬਾਅਦ ਬੱਚੇ ਬਿਲਕੁਲ ਵੀ ਐ ਨਾਲ ਬੱਚਿਆਂ ਦੀ ਰਾਤਾਂ ਦੀ ਨੀਂਦ ਉੱਡ ਚੁੱਕੀ ਹੈ।
ਜੀ।
ਗੇਮ ਮਾਰਕਸ ਦੀ ਨਹੀਂ ਹੈਗੀ, ਗੇਮ ਹੈਗੀ ਸਾਰੀ ਰੈਂਕ ਦੀ।
ਹਾਂਜੀ ਸਰ। ਜੀ।
ਇੱਕ ਤਾਂ ਜਿਹੜਾ ਫਿਜ਼ਿਕਸ ਦਾ ਐਗਜ਼ਾਮ ਹੈ ਉਹ ਬਹੁਤ ਟਫ ਸੀ।
ਹਾਂਜੀ। ਜੀ।
ਠੀਕ ਹੈ ਜੀ, ਟਫ ਤਾਂ ਕੀ ਮਤਲਬ ਕੁਝ ਕੁਐਸਚਨ ਤਾਂ ਇਹੋ ਜਿਹੇ ਸੀ, 18-20 ਕੁਐਸਚਨ ਜਿਹੜੇ ਕਿ ਮਤਲਬ ਕਿਸੇ ਨੂੰ ਵੀ ਨਹੀਂ ਆਉਂਦੇ ਸੀ, ਇਵਨ ਕਿ ਬਹੁਤ ਟੀਚਰਸ ਨੂੰ ਵੀ ਨਹੀਂ ਆ ਰਹੇ ਉਹ ਕੁਐਸਚਨ, ਜਿਵੇਂ ਕਿ ਡੈਂਟਲ, ਵੈਟਰਨਰੀ ਸਾਇੰਸ, ਠੀਕ ਹੈ, ਆਯੁਰਵੈਦਿਕ ਕੋਰਸਿਸ, ਹੋਮੋਪੈਥੀ, ਠੀਕ ਹੈ ਜੀ, ਤੇ ਬਾਕੀ ਫਿਜ਼ੀਓਥੈਰੇਪੀ ਦਾ, ਬੀਏ ਸਾਈਕੋਲੋਜੀ, ਮਤਲਬ ਇਸ ਤਰ੍ਹਾਂ ਦੇ ਬਹੁਤ ਕੋਰਸਿਸ ਨੇ, ਬੀਐਸਸੀ ਫੋਰੈਂਸਿਕ ਸਾਇੰਸ, ਮਤਲਬ ਬਹੁਤ ਤਰ੍ਹਾਂ ਦੇ ਕੋਰਸਿਸ ਹੈਗੇ ਨੇ ਕਿ ਜਿਹਦੇ ਨਾਲ ਬੱਚਾ ਆਪਣਾ ਕਰੀਅਰ ਬਣਾ ਸਕਦਾ।
ਜੀ ਸਰ। ਜੀ। ਹੂੰ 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 ਜੀ। ਜੀ ਸਰ। ਹੂੰ ਹੂੰ ਜੀ ਸਰ। ਸਰ, ਮੇਰਾ ਇੱਕ ਕੁਐਸਚਨ ਇਹ ਹੈਗਾ ਕਿ ਕੁਝ ਵਿਦਿਆਰਥੀ ਇੱਦਾਂ ਦੇ ਵੀ ਹੁੰਦੇ ਹਨ ਜਿਹੜੇ ਘੱਟ ਮਾਰਕਸ ਆਉਣ ਦੇ ਨਾਲ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਨੇ ਜਾਂ ਸੁਸਾਈਡ ਕਰ ਲੈਂਦੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਮੈਕਸਿਮਮ ਤਾਦਾਦ ਉਹ ਬੱਚੇ ਨੇ ਕਿ ਜਿਨ੍ਹਾਂ ਦੀ ਮਤਲਬ ਫਿਜ਼ੀਕਲ ਐਕਟੀਵਿਟੀ, ਸਪੋਰਟਸ ਐਕਟੀਵਿਟੀ ਆਪਣੇ ਦੂਰ ਕਰਤੀ।
ਹੂੰ ਹੂੰ ਤੇ ਜਿਹੜੇ ਬੱਚੇ NEET ਦੀ ਪ੍ਰੀਖਿਆ ਦੇ ਵਿੱਚ ਰਹਿ ਜਾਂਦੇ ਨੇ ਸਰ, ਤੇ ਉਹਨਾਂ ਵਾਸਤੇ ਅਗਲੀ ਰਣਨੀਤੀ ਮਤਲਬ ਕੀ ਹੋਣੀ ਚਾਹੀਦੀ ਹੈ?
ਜਿਨ੍ਹਾਂ ਦੇ ਮਾਰਕਸ ਘੱਟ ਨੇ, ਈਵਨ ਕਿ ਤੁਸੀਂ ਇਹ ਲਗਾ ਲਓ ਕਿ ਘੱਟ ਤਾਂ ਸਭ ਨੂੰ ਹੀ ਫੀਲ ਹੋ ਰਹੇ ਨੇ ਜੀ, ਜਿੰਨੇ ਐਕਸਪੈਕਟਡ ਹੈਗੇ ਸੀ ਉਹ ਤੋਂ ਘੱਟ ਆ ਰਹੇ ਨੇ।
ਜੀ। ਹੂੰ ਹੂੰ
ਜਿਹਦੇ ਨੰਬਰ 500 ਨੇ ਉਹਨੂੰ ਵੀ ਇਹ ਲੱਗ ਰਿਹਾ ਮੇਰੇ 650 ਆਉਣੇ ਚਾਹੀਦੇ ਸੀ, ਉਹਨੂੰ ਵੀ ਘੱਟ ਮਹਿਸੂਸ ਹੋ ਰਿਹਾ। ਇੱਕ ਬਿਲਕੁਲ ਹੀ ਡਾਊਨ ਵਾਲੇ ਨੇ 200, 250, 300।
ਹੂੰ ਹੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੁਖਵਿੰਦਰ ਸੁੱਖੀ ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸੋ ਅਸੀਂ ਅੱਜ ਗੱਲ ਕਰਾਂਗੇ ਜੀ NEET ਪ੍ਰੀਖਿਆ ਬਾਰੇ, ਮੈਡੀਕਲ ਦਾਖਲੇ ਤੇ ਇਸ ਦੇ ਨਾਲ ਮਨੋਵਿਗਿਆਨਿਕ ਵਿਦਿਆਰਥੀਆਂ ਦੀ ਹਾਲਤ ਬਾਰੇ, ਇਸ ਦੇ ਨਾਲ ਜੁੜੀ ਮਨੋਵਿਗਿਆਨਿਕ ਵਿਦਿਆਰਥੀਆਂ ਦੀ ਹਾਲਤ ਬਾਰੇ। ਸੋ ਸਾਡੇ ਨਾਲ ਮੌਜੂਦ ਹਨ medipedia ਤੋਂ ਸਰ ਅਨਮੋਲ ਗੁਪਤਾ ਜੀ, ਚੰਡੀਗੜ੍ਹ ਤੋਂ। ਸਵਾਗਤ ਹੈ ਸਰ ਤੁਹਾਡਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਡਮ। ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਦੱਸੋ ਸਭ ਤੋਂ ਪਹਿਲਾਂ ਕਿ NEET ਪ੍ਰੀਖਿਆ ਤੋਂ ਬਾਅਦ ਵਿਦਿਆਰਥੀਆਂ ਨੂੰ ਕਿਹੜੇ-ਕਿਹੜੇ ਕਦਮ ਚੁੱਕਣੇ ਚਾਹੀਦੇ ਹਨ?
ਪ੍ਰੀਖਿਆ ਤੋਂ ਬਾਅਦ ਵੈਸੇ ਤਾਂ ਆਲਮੋਸਟ ਹਰ ਪ੍ਰੀਖਿਆ 'ਚ ਦੇਖਿਆ ਗਿਆ ਪਿਛਲੇ 5-6 ਸਾਲ ਦੇ ਵਿੱਚ ਬੱਚੇ ਆਲਮੋਸਟ ਰਿਲੈਕਸ ਫੀਲ ਕਰਦੇ ਨੇ, ਪਰ ਇਸ ਵਾਰੀ ਜੋ ਨਵਾਂ ਦੇਖਿਆ ਗਿਆ 2025 ਦੇ ਐਗਜ਼ਾਮ ਤੋਂ ਬਾਅਦ, ਬੱਚੇ ਬਿਲਕੁਲ ਵੀ ਐ ਨਾਲ ਬੱਚਿਆਂ ਦੀ ਰਾਤਾਂ ਦੀ ਨੀਂਦ ਉੱਡ ਚੁੱਕੀ ਹੈ। ਉਹਦਾ ਰੀਜ਼ਨ ਕੀ ਹੈ ਕਿ ਬੱਚਿਆਂ ਨੇ ਜਿੰਨੇ ਮਾਰਕਸ ਐਕਸਪੈਕਟ ਕੀਤੇ ਸੀ, ਚਾਹੇ ਕੋਈ ਵੀ ਬੱਚਾ ਹੈ, ਉਹਦੇ ਉਨੇ ਮਾਰਕਸ ਨਹੀਂ ਆਏ। ਇਹ ਨਹੀਂ ਕਿ ਮੈਂ 1, 2, 4, 5 ਬੱਚਿਆਂ ਦੀ ਗੱਲ ਕਰ ਰਿਹਾ। ਮੇਰੇ ਕੋਲ neet exam ਤੋਂ ਬਾਅਦ ਰੋਜ਼ 150 ਤੋਂ 150 ਟੂ 200 ਰੋਜ਼ ਸਟੂਡੈਂਟ ਵਿਜ਼ਿਟ ਕਰ ਰਹੇ ਨੇ ਤੇ ਉਹਦੇ ਵਿੱਚ ਇਹ ਦੇਖਿਆ ਗਿਆ ਕਿ ਮੈਕਸਿਮਮ 99% ਬੱਚਿਆਂ ਦੇ ਮਾਰਕਸ ਪਿਛਲੇ ਮਾਰਕ, ਅਗਰ ਬੱਚੇ ਨੇ ਡ੍ਰੌਪ ਕੀਤਾ ਹੈ ਜਾਂ ਟੈਸਟ ਦੇ ਵਿੱਚੋਂ ਕਿੰਨੇ ਵੀ ਨੰਬਰ ਆ ਰਹੇ ਸੀ, ਉਹਦੇ ਨਾਲੋਂ 100 150 ਨੰਬਰ ਘੱਟ ਰਹੇ।
ਜੀ ਸਰ।
ਪਰ ਬੱਚਿਆਂ ਨੂੰ ਬਿਲਕੁਲ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਕਾਰਨ ਕੀ ਹੈ ਕਿ ਇੱਥੇ ਗੇਮ ਮਾਰਕਸ ਦੀ ਨਹੀਂ ਹੈਗੀ।
ਹਾਂਜੀ ਸਰ।
ਗੇਮ ਹੈਗੀ ਸਾਰੀ ਰੈਂਕ ਦੀ। ਤੇ ਬੱਚਿਆਂ ਨੂੰ ਕੰਪੈਰੀਜ਼ਨ ਕਰ ਰਹੇ ਨੇ ਸਕੋਰ ਨਾਲ, ਕਿਉਂਕਿ ਉਹਨਾਂ ਦੇ ਸਕੋਰ ਕਲਾਸ ਦੇ ਵਿੱਚੋਂ ਜਿਵੇਂ ਆ ਰਹੇ ਸੀ, ਉਹਦੇ ਅਕੋਰਡਿੰਗ ਉਹਨਾਂ ਨੂੰ ਉਹ ਚੀਜ਼ ਐਗਜ਼ਾਮ ਦੇ ਵਿੱਚ ਨਹੀਂ ਮਿਲੀ। ਇੱਕ ਤਾਂ ਜਿਹੜਾ ਫਿਜ਼ਿਕਸ ਦਾ ਐਗਜ਼ਾਮ ਹੈ, ਉਹ ਬਹੁਤ ਟਫ ਸੀ। ਠੀਕ ਹੈ ਜੀ, ਟਫ ਤਾਂ ਕੀ ਮਤਲਬ ਕੁਝ ਕੁਐਸਚਨ ਤਾਂ ਇਹੋ ਜਿਹੇ ਸੀ, 18 20 ਕੁਐਸਚਨ ਜਿਹੜੇ ਕਿ ਮਤਲਬ ਕਿਸੇ ਨੂੰ ਵੀ ਨਹੀਂ ਆਉਂਦੇ ਸੀ, ਇਵਨ ਕਿ ਬਹੁਤ ਟੀਚਰਸ ਨੂੰ ਵੀ ਨਹੀਂ ਆ ਰਹੇ ਉਹ ਕੁਐਸਚਨ। ਠੀਕ ਹੈ ਜੀ, ਚਲੋ ਆਪਾਂ ਉਹਨਾਂ ਨੂੰ ਵੀ ਹਟਾ ਕੇ ਗੱਲ ਕਰੀਏ ਤੇ ਵੈਸੇ ਵੀ ਪੇਪਰ ਟਫ ਸੀ ਤੇ ਦੂਸਰਾ ਬਾਇਓ ਜਿਹੜੀ ਹੈਗੀ ਸੀ ਉਹ ਲੈਂਥੀ ਸੀ।
ਜੀ ਸਰ।
ਠੀਕ ਹੈ, ਇਸ ਕਰਕੇ ਬੱਚਿਆਂ ਦੇ ਜਿਹੜੇ ਮਾਰਕਸ ਨੇ ਜੋ ਦੇਖਣ ਨੂੰ ਇਸ ਵਾਰ ਮਿਲੂਗਾ, ਜੋ ਰੁਝਾਨ ਆਣਗੇ ਕਾਲਜਾਂ ਦੇ, ਉਹ 100 ਮਾਰਕਸ ਤਾਂ ਹਰ ਕਾਲਜ ਦੀ ਘਟੂਗੀ, ਏਮਜ਼ ਨੂੰ ਛੱਡ ਕੇ। ਠੀਕ ਹੈ, ਜਿੰਨੇ ਵੀ ਸਰਕਾਰੀ ਕਾਲਜ ਨੇ ਤਕਰੀਬਨ 100 ਨੰਬਰ ਤਾਂ ਸਾਰੇ ਡਾਊਨ ਆਣਗੇ, ਤਾਂ 100 ਤੋਂ ਲੈ ਕੇ 150 ਮਾਰਕਸ, 100 ਟੂ 150 ਮਾਰਕਸ ਡਾਊਨ ਜਾਣਗੇ, ਪਰ ਉਹ ਕਾਲਜ ਟੂ ਕਾਲਜ ਵੇਰੀ ਕਰੇਗਾ। ਇਸ ਕਰਕੇ ਬੱਚਿਆਂ ਨੂੰ ਇੱਕੋ ਹੀ ਰਿਕੁਐਸਟ ਹੈ, ਪੇਰੈਂਟਸ ਨੂੰ ਵੀ, ਕਿ ਬੱਚਿਆਂ ਨੇ ਬਹੁਤ ਐਫਰਟ ਕੀਤਾ, ਇਹਦੇ ਵਿੱਚ ਕੋਈ ਉਹ ਨਹੀਂ ਹੈਗਾ ਜੀ, ਪੂਰੇ ਮਿਹਨਤ ਕੀਤੀ ਹੈ। ਕੋਈ ਵਿਰਲਾ ਹੀ ਹੋਊਗਾ ਬੱਚੇ, ਮੈਂ ਨਹੀਂ ਕਹਿ ਰਿਹਾ ਕਿ ਸਾਰੇ, ਤਕਰੀਬਨ ਬੱਚੇ 95% ਬੱਚੇ ਫੁੱਲ ਮਿਹਨਤ ਕਰਦੇ ਨੇ। ਠੀਕ ਹੈ ਜੀ, ਇਸ ਕਰਕੇ ਬੱਚਿਆਂ ਦੇ ਪ੍ਰੈਸ਼ਰ ਵਾਲੀ ਕੋਈ ਗੱਲ ਨਹੀਂ ਕਿ ਬੱਚੇ ਦੇ ਮਾਰਕਸ ਘੱਟ ਆਏ ਨੇ ਜਾਂ ਪੜ੍ਹਿਆ ਨਹੀਂ ਇਸ ਟਾਈਪ ਦੀ। ਤੇ ਨਾਲੇ ਦੂਜੀ ਗੱਲ ਇਹ ਹੈ ਕਿ ਮਾਰਕਸ ਜ਼ਿੰਦਗੀ ਦੇ ਵਿੱਚ ਸਿਰਫ ਇਕੱਲੇ NEET ਦੇ ਮਾਰਕਸ ਹੀ ਨਹੀਂ, ਅੱਗੇ ਜ਼ਿੰਦਗੀ ਬਹੁਤ ਖੂਬਸੂਰਤ ਹੈਗੀ ਹੈ। ਠੀਕ ਹੈ, ਇਹਦੇ ਵਿੱਚੋਂ ਇਹ ਨਹੀਂ ਹੈਗਾ ਕਿ ਜਦ NEET ਦੇ ਵਿੱਚੋਂ ਮਾਰਕਸ ਨਾ ਆਏ ਤਾਂ ਕੁਝ ਹੋ ਗਿਆ, ਕਿਉਂਕਿ ਅੱਗੇ ਇਹ ਯੂਜੀ ਹੈ, ਫਿਰ ਪੀਜੀ ਕਰਨੀ ਹੈ, ਫਿਰ ਅੱਗੇ ਆਪਣੇ ਪੇਸ਼ੈਂਟ ਵੀ ਦੇਖਣੇ ਨੇ।
ਜੀ ਸਰ।
ਤਾਂ ਜੇ ਇਹ ਲਾਈਨ ਨਹੀਂ ਵੀ ਚੂਜ਼ ਕਰਾਂਗੇ ਆਪਾਂ ਡਾਕਟਰੀ ਨਾਲ, ਹੋਰ ਬਥੇਰੀਆਂ ਲਾਈਨਸ ਹੈਗੀਆਂ ਨੇ। ਠੀਕ ਹੈ, ਉਹ ਜਦੋਂ ਬੱਚਾ ਪੇਰੈਂਟ ਸਾਡੇ ਆਫਿਸ 'ਚ ਆਉਂਦੇ ਨੇ ਤਾਂ ਅਸੀਂ ਬਹੁਤ ਦੱਸਦੇ ਹਾਂ ਕਿ ਇਹ ਲਾਈਨਾਂ ਉਹ ਤੋਂ ਬਿਨਾਂ ਵੀ ਹੈਗੀਆਂ ਨੇ, ਕਿ MBBS ਤੋਂ ਬਿਨਾਂ ਵੀ ਬਹੁਤ ਕੋਰਸਿਸ ਹੈਗੇ ਨੇ, ਜਿਵੇਂ ਕਿ ਡੈਂਟਲ, ਵੈਟਰਨਰੀ ਸਾਇੰਸ, ਠੀਕ ਹੈ, ਆਯੁਰਵੈਦਿਕ ਕੋਰਸਿਸ, ਹੋਮੋਪੈਥੀ, ਠੀਕ ਹੈ ਜੀ, ਤੇ ਬਾਕੀ ਫਿਜ਼ੀਓਥੈਰੇਪੀ ਦਾ, ਬੀਏ ਸਾਈਕੋਲੋਜੀ, ਮਤਲਬ ਇਸ ਤਰ੍ਹਾਂ ਦੇ ਬਹੁਤ ਕੋਰਸਿਸ ਨੇ, ਬੀਐਸਸੀ ਫੋਰੈਂਸਿਕ ਸਾਇੰਸ, ਮਤਲਬ ਬਹੁਤ ਤਰ੍ਹਾਂ ਦੇ ਕੋਰਸਿਸ ਹੈਗੇ ਨੇ ਕਿ ਜਿਹਦੇ ਨਾਲ ਬੱਚਾ ਆਪਣਾ ਕਰੀਅਰ ਬਣਾ ਸਕਦਾ।
ਜੀ ਸਰ।
ਤੇ ਬਸ ਇਸ ਕਰਕੇ ਮਤਲਬ ਮੇਰਾ ਇਹੀ ਹੈ ਕਿ ਬੱਚਿਆਂ ਨੂੰ ਤੇ ਪੇਰੈਂਟਸ ਅੱਗੇ ਕਿ ਮਤਲਬ ਜੋ ਪ੍ਰਮਾਤਮਾ ਨੇ ਜੋ ਬੱਚੇ ਦੀ ਡੈਸਟੀਨੀ ਲਿਖੀ ਹੋਈ ਹੈ, ਇਹ ਸਾਰਾ ਮਾਸਟਰ ਪਲਾਨ ਦੇ ਅੰਡਰ ਆਉਂਦਾ ਜੀ। ਆਪਣਾ ਕੰਮ, ਬੱਚੇ ਦਾ ਕੰਮ ਸਿਰਫ ਇੱਕੋ ਹੀ ਇੱਕ ਇਹ ਹੈਗਾ ਕਿ ਉਹਨੇ ਆਪਦੇ ਵੱਲੋਂ ਮਿਹਨਤ ਕਰਨੀ ਹੈ। ਬਾਕੀ ਜਿੱਥੇ ਜਾਣਾ, ਜਿੱਥੇ ਹੋਣਾ, ਉਹਨੂੰ ਤੁਸੀਂ ਟਾਲ ਨਹੀਂ ਸਕਦੇ।
ਜੀ ਬਿਲਕੁਲ। ਸਰ, ਮੇਰਾ ਇੱਕ ਕੁਐਸਚਨ ਇਹ ਹੈਗਾ ਕਿ ਕੁਝ ਵਿਦਿਆਰਥੀ ਇਦਾਂ ਦੇ ਵੀ ਹੁੰਦੇ ਹਨ ਜਿਹੜੇ ਘੱਟ ਮਾਰਕਸ ਆਉਣ ਦੇ ਨਾਲ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਨੇ ਜਾਂ ਸੁਸਾਈਡ ਕਰ ਲੈਂਦੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਬੱਚਿਆਂ ਦੀ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਘੱਟ ਨੰਬਰ ਕਰਕੇ ਡਿਪਰੈਸ਼ਨ ਹੋਣਾ, ਸੁਸਾਈਡ ਹੋਣਾ, ਸੁਸਾਈਡ ਦਾ ਹੋਣਾ, ਇਹ ਕੀ ਹੈ ਕਿ ਜੋ ਮੁੱਖ ਰੀਜ਼ਨ ਇੱਥੇ ਦੇਖਿਆ ਗਿਆ ਹੈ, ਇਹਦੇ ਵਿੱਚ ਮੈਕਸਿਮਮ ਤਾਦਾਦ ਉਹ ਬੱਚੇ ਨੇ ਕਿ ਜਿਨ੍ਹਾਂ ਦੀ ਮਤਲਬ ਫਿਜ਼ੀਕਲ ਐਕਟੀਵਿਟੀ, ਸਪੋਰਟਸ ਐਕਟੀਵਿਟੀ ਆਪਾਂ ਨੇ ਦੂਰ ਕਰਤੀ, ਚਾਹੇ ਬੱਚਿਆਂ ਨੇ ਖੁਦ ਕਰਾ ਲਈ, ਚਾਹੇ ਪੇਰੈਂਟਸ ਨੇ ਉਹਨਾਂ ਨੂੰ ਕਰ ਲਈ, ਕਿ ਮੈਕਸਿਮਮ ਬੱਚਿਆਂ ਨੇ ਕੀ ਕੀਤਾ ਕਿ 9th 10th ਤੋਂ ਹੀ ਤਿਆਰੀ ਸ਼ੁਰੂ ਕਰਤੀ। ਡੰਮੀ ਐਡਮਿਸ਼ਨ ਦਾ ਟ੍ਰੈਂਡ ਚੱਲਦਾ ਗਿਆ। 9th 10th 'ਚ ਨਹੀਂ ਕੀਤੀ ਤਾਂ ਪਲੱਸ 1 ਪਲੱਸ 2 ਮੈਕਸਿਮਮ ਬੱਚੇ ਡੰਮੀ ਕਰ ਰਹੇ ਨੇ। ਤਾਂ ਕਿਤੇ ਨਾ ਕਿਤੇ ਜਿਹੜਾ ਗਰੋਥ ਹੈ, ਮੈਂਟਲੀ ਗਰੋਥ ਹੈ, ਉਹ ਰੁਕ ਜਾਂਦੀ ਹੈ ਤੇ ਆਪਣਾ ਇੱਕੋ ਮਕਸਦ ਰਹਿ ਜਾਂਦਾ ਕਿ ਨੰਬਰ ਲੈਣੇ, ਮਾਰਕਸ ਲੈਣੇ। ਜੇ ਆਪਾਂ ਦੇਖਿਆ ਜਾਵੇ ਕਿਹੜੇ ਵੀ ਕਿਸੇ ਵੀ ਫੋਰਨ ਕੰਟਰੀ, ਜਿਹੜੇ ਡਿਵੈਲਪਡ ਕੰਟਰੀਜ਼ ਨੇ, ਚਾਹੇ ਉਹ ਜਾਪਾਨ ਹੈ, ਚਾਹੇ ਚਾਈਨਾ ਹੈ, ਚਾਹੇ US ਹੈ, ਉੱਥੇ ਵਿੱਚ ਉਹਦੇ ਉੱਪਰ ਸਕਿੱਲ ਤੇ ਜ਼ੋਰ ਦਿੱਤਾ ਜਾਂਦਾ ਰੈਦਰ ਦੈਨ ਮਾਰਕਸ ਨੂੰ ਪਹਿਲ ਨਹੀਂ ਦਿੱਤਾ ਜਾਂਦਾ। ਇੱਥੇ ਬੱਚਿਆਂ ਨੂੰ ਉਹਦੇ ਚ ਕੰਪੀਟੀਸ਼ਨ ਦੀ ਭਾਵਨਾ, ਖਾਸ ਕਰ ਗਰਲਸ ਦੇ ਵਿੱਚ, ਲੜਕੀਆਂ ਵਿੱਚ ਇਹ ਦੇਖਿਆ ਗਿਆ ਹੈ ਕਿ ਉਹਨਾਂ ਦੀ ਜਿਹੜੀ ਮੈਕਸਿਮਮ ਸੋਚ ਇਹ ਹੈ ਕਿ ਮੇਰੇ ਉਸ ਕੁੜੀ ਤੋਂ ਨਹੀਂ ਘੱਟ ਨੰਬਰ ਨਾ ਆ ਜਾਣ ਜਾਂ ਮੇਰੇ ਤੋਂ ਉਹ ਉਹਦੇ ਵੱਧ ਕਿਵੇਂ ਆ ਗਏ। ਆਪਸ ਚ ਕੰਪੀਟੀਸ਼ਨ ਦੀ ਭਾਵਨਾ ਕਰਕੇ ਇਹ ਪ੍ਰੋਬਲਮਸ ਆ ਰਹੀਆਂ ਨੇ। ਜੇ ਆਪਾਂ ਇਹ ਦੇਖੀਏ ਕਿ ਆਪਣੀ ਲਾਈਫ, ਆਪਣੀ ਡੈਸਟਨੀ ਅਲੱਗ ਹੈਗੀ ਹੈ, ਕਿਸੇ ਨਾਲ ਕੋਈ ਨਹੀਂ, ਕਦੋਂ ਕਿਸ ਬੰਦੇ ਨੇ ਆਣਾ ਇੱਥੇ ਧਰਤੀ ਤੇ, ਕਦੋਂ ਜਾਣਾ, ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ। ਇਸ ਕਰਕੇ ਸੁਸਾਈਡ, ਜਿਹੜੀ ਗੱਲ ਰਹੀ ਸੁਸਾਈਡ ਦੀ, ਮੈਨੂੰ ਦੇਖੋ ਜੋ ਹੁਣ ਤੱਕ ਦੀ ਬੁੱਧੀ ਜਿੰਨੀ ਕੁ ਹੈਗੀ ਹੈ, ਉਹ 'ਚ ਇਹ ਪੜਿਆ ਗਿਆ ਹੈ ਕਿ ਸੁਸਾਈਡ ਹੈ ਜਿਹੜਾ, ਉਹ ਐ ਲਾ ਲਓ ਕਿ ਸਭ ਤੋਂ ਐ ਲਾ ਲਓ ਕਿ ਬੁਰਾ ਆਪਾਂ ਕਰਮ ਹੈ ਜਿਹੜਾ, ਉਹ ਹੈਗਾ ਕਿ ਆਪਾਂ ਨੇ ਆਪਦੀ ਮਤਲਬ ਕਰ ਲਿਆ, ਕਿਉਂਕਿ ਜ਼ਿੰਦਗੀ ਦਾ ਮੁੱਖ ਲਕਸ਼ ਇੱਕ ਇਹ ਨਹੀਂ ਹੈਗਾ ਕਿ ਆਪਣੇ ਨੰਬਰ ਲੈਣਾ ਜਾਂ ਵਧੀਆ ਕਾਮਯਾਬ ਹੋਣਾ। ਜ਼ਿੰਦਗੀ ਦਾ ਮੁੱਖ ਲਕਸ਼ ਮਤਲਬ ਜਿਹਨੂੰ ਪਤਾ ਲੱਗ ਗਿਆ ਜੀ, ਦੇਖੋ ਜਿੰਨੇ ਵੀ ਆਪਣੀਆਂ ਹੋਲੀ ਬੁੱਕਸ ਨੇ, ਚਾਹੇ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੈ, ਬਾਈਬਲ ਹੈ, ਜਿੰਨੀਆਂ ਵੀ ਆਪਣੀ ਗੀਤਾ ਹੈਗੀ, ਉਹਦੇ ਵਿੱਚ ਜਿਹੜਾ ਹਿਊਮਨ ਦਾ ਮੁੱਖ ਲਕਸ਼ ਆਪਾਂ ਨੂੰ ਦੱਸਿਆ ਗਿਆ ਹੈ, ਉਹ ਇੱਕ ਮੈਨੂੰ ਲੱਗਦਾ ਕਿ ਸਾਰਿਆਂ 'ਚ ਕਾਮਨ ਹੀ ਦੱਸਿਆ ਗਿਆ ਕਿ ਜੇ ਆਪਣਾ ਮੁੱਖ ਲਕਸ਼ ਉਹ ਪਰਮਾਤਮਾ, ਮਤਲਬ ਪਰਮਾਤਮਾ ਨਾਲ ਮਿਲਣ ਦਾ ਹੈਗਾ, ਤਾਂ ਇਹ ਜਿਹੜੀਆਂ ਚੀਜ਼ਾਂ ਨੇ ਤਾਂ ਬਹੁਤ ਛੋਟੀਆਂ ਚੀਜ਼ਾਂ ਹੈਗੀਆਂ। ਇਹ ਤਾਂ ਮਤਲਬ ਇੱਕ ਮੈਨੂੰ ਇਹ ਲੱਗਦਾ ਹੈ ਕਿ ਇੱਕ ਪੜਾਵ ਨੇ, ਇੱਕ ਸੀੜੀ ਦਾ ਡੰਡਾ ਹੈ। ਇਸ ਕਰਕੇ ਆਪਾਂ ਨੂੰ ਬਿਲਕੁਲ ਨਹੀਂ ਸੋਚਣਾ ਇਹਨਾਂ 'ਚ, ਕਿਉਂਕਿ ਜਿਹਦਾ ਲਕਸ਼ ਉਹ ਹੈਗਾ ਤਾਂ ਉਹਦੇ ਲਈ ਇਹ ਛੋਟੀ ਮੋਟੀ ਗੱਲ ਹੈ।
ਜੀ ਸਰ, ਅਗਲਾ ਕੁਐਸਚਨ ਮੇਰਾ ਇਹ ਹੈ ਕਿ ਜਿਹੜੇ ਬੱਚੇ NEET ਦੀ ਪ੍ਰੀਖਿਆ ਦੇ ਵਿੱਚ ਰਹਿ ਜਾਂਦੇ ਨੇ ਸਰ, ਤੇ ਉਹਨਾਂ ਵਾਸਤੇ ਅਗਲੀ ਰਣਨੀਤੀ ਮਤਲਬ ਕੀ ਹੋਣੀ ਚਾਹੀਦੀ ਹੈ?
ਤੁਹਾਡੀ ਗੱਲ ਇਹਦੇ 'ਚ ਰਣਨੀਤੀ ਦੀ ਗੱਲ ਇਹ ਹੈ ਜੀ, ਜਿਨ੍ਹਾਂ ਦੇ ਮਾਰਕਸ ਘੱਟ ਨੇ, ਈਵਨ ਕਿ ਤੁਸੀਂ ਇਹ ਲਗਾ ਲਓ ਕਿ ਘੱਟ ਤਾਂ ਸਭ ਨੂੰ ਹੀ ਫੀਲ ਹੋ ਰਹੇ ਨੇ ਜੀ। ਜਿੰਨੇ ਐਕਸਪੈਕਟਡ ਹੈਗੇ ਸੀ ਉਹ ਤੋਂ ਘੱਟ ਆ ਰਹੇ ਨੇ। ਜਿਹਦੇ ਨੰਬਰ 500 ਨੇ, ਉਹਨੂੰ ਵੀ ਇਹ ਲੱਗ ਰਿਹਾ ਮੇਰੇ 650 ਆਉਣੇ ਚਾਹੀਦੇ ਸੀ, ਉਹਨੂੰ ਵੀ ਘੱਟ ਮਹਿਸੂਸ ਹੋ ਰਿਹਾ। ਇੱਕ ਬਿਲਕੁਲ ਹੀ ਡਾਊਨ ਵਾਲੇ ਨੇ 200, 250, 300 ਤੇ। ਪਰ ਇਹ ਹੈ ਕਿ ਆਪਾਂ ਨੇ ਹਰ ਬੱਚੇ ਦਾ, ਜਿਹੜਾ ਬੱਚਾ ਕੁਆਲੀਫਾਈਡ ਹੈ, ਉਹ ਤਾਂ ਹੁਣ ਜਦੋਂ ਰਿਜ਼ਲਟ ਆਏਗਾ ਨਾ ਜੀ, ਉਦੋਂ ਪਤਾ ਲੱਗੂਗਾ ਕਿੰਨੇ ਵਾਲਾ ਕੁਆਲੀਫਾਈਡ ਹੈ। ਠੀਕ ਹੈ, ਜਿਵੇਂ ਕਿ ਪਿਛਲੇ ਸਾਲ 100 ਜਨਰਲ ਕੈਟਾਗਰੀ 162 ਨੰਬਰ ਵਾਲਾ ਕੁਆਲੀਫਾਈਡ ਸੀ। ਠੀਕ ਹੈ, ਤੇ ਉਹਦੇ ਵਿੱਚ ਇੱਕ ਅਪਰੋਕਸੀਮੇਟ ਜਿੰਨੇ ਵੀ ਨੰਬਰ ਆਣਗੇ, 120 30 ਨੰਬਰ ਜਿੰਨੇ ਵੀ ਵਾਲੇ ਪਾਸ ਹੋਊਗਾ, ਤਾਂ ਆਪਣੇ ਮੈਡੀਪੀਡੀਆ ਵੱਲੋਂ ਹਰ ਬੱਚੇ ਦੀ ਐਡਮਿਸ਼ਨ ਦੀ ਜ਼ਿੰਮੇਵਾਰੀ ਸਾਡੀ ਰਹੇਗੀ। ਗੇਮ ਕਾਉਂਸਲਿੰਗ ਦਾ ਹੈਗਾ, ਇਹ ਨਹੀਂ ਹੈਗਾ ਕੋਈ ਡਾਇਰੈਕਟ ਕੁਝ ਵੀ ਹੋ ਗਿਆ, ਗੇਮ ਕਾਉਂਸਲਿੰਗ ਥਰੂ ਹੋਊ, ਪਰ ਸਾਡੀ ਇਸ ਤਰ੍ਹਾਂ ਦੀ ਰਿਸਪੌਂਸਿਬਿਲਟੀ ਹੈਗੀ ਹਰ ਬੱਚੇ ਦੀ ਐਡਮਿਸ਼ਨ ਕਰਾ ਕੇ ਦਵਾਂਗੇ। ਜੇ ਉਹਦਾ ਇੰਡੀਆ ਦੇ ਵਿੱਚ ਮੰਨ ਲਓ ਸਕੋਰ ਵੀ ਘੱਟ ਹੈ, ਬਜਟ ਵੀ ਘੱਟ ਹੈ, ਦੋ ਗੱਲਾਂ ਦੋਨੇ ਹੀ ਘੱਟ ਨੇ, ਬੰਨਾ ਵੀ ਡਾਕਟਰ ਹੈ, ਫਿਰ ਉਸ ਬੱਚੇ ਲਈ ਵਿਦੇਸ਼ ਇੱਕ ਆਪਸ਼ਨ ਹੈਗੀ ਹੈ, ਜਿੱਥੇ ਕਿ ਸਰਕਾਰੀ ਯੂਨੀਵਰਸਿਟੀਆਂ ਦੇ ਵਿੱਚ ਇੱਕ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ। ਕੱਲਾ ਦਾਖਲਾ ਨਹੀਂ ਲੈਣਾ, ਉਹ ਅਸੀਂ ਦੱਸਾਂਗੇ ਕਿ ਕਿਵੇਂ ਵਿਦੇਸ਼ 'ਚ ਜਾ ਕੇ ਤੁਸੀਂ ਕੀ ਕੀ ਉੱਥੇ ਪੜ੍ਹਨਾ, ਕਿਵੇਂ ਪੜ੍ਹਨਾ, ਤਾਂ ਕਿ ਇੱਥੇ ਆ ਕੇ ਟੈਸਟ ਪਹਿਲੀ ਵਾਰ 'ਚ ਕਲੀਅਰ ਹੋ ਜਾਏ ਜਾਂ ਮਤਲਬ ਜਲਦੀ ਕਲੀਅਰ ਹੋ ਜਾਏ। ਕਿਉਂਕਿ ਉੱਥੋਂ ਆਉਣ ਤੋਂ ਬਾਅਦ ਇੱਥੇ ਇੱਕ ਪੇਪਰ ਹੁੰਦਾ ਹੈ, ਉਹ ਕਲੀਅਰ ਕਰਨਾ ਬਹੁਤ ਜ਼ਰੂਰੀ ਹੈ। ਤਾਂ ਬੱਚਾ MBBS ਕਰ ਸਕਦਾ ਜੇ ਪਹਿਲਾਂ ਹੀ ਉਹਦਾ ਟੀਚਾ ਹੋਵੇ ਕਿ ਮੈਨੇ ਚਲੋ ਕੋਈ ਗੱਲ ਨਹੀਂ, ਨੰਬਰ ਘੱਟ ਆ ਗਏ, ਜ਼ਿੰਦਗੀ ਦੇ ਵਿੱਚ ਅੱਗੇ ਬਹੁਤ ਕੁਝ ਹੈ। ਬਹੁਤ ਬੱਚੇ ਦੇਖੇ ਨੇ ਜੀ ਜਿਹੜੇ ਕਿ ਪਲੱਸ 2 ਦੇ ਵਿੱਚ ਮਾਰਕਸ ਘੱਟ ਨੇ ਜੀ, ਪਰ MBBS ਉਹਨਾਂ ਨੇ ਇੱਕ ਕਾਲਜ ਤੋਂ ਕੀਤੀ, ਪ੍ਰਾਈਵੇਟ ਕਾਲਜ ਤੋਂ, ਉਸ ਤੋਂ ਬਾਅਦ ਸਰਕਾਰੀ ਸੀਟ MD ਦੀ ਸਰਕਾਰੀ ਸੀਟ ਕੱਢੀ। ਇਹੋ ਜਿਹੇ ਬੱਚੇ ਵੀ ਦੇਖੇ ਨੇ ਜਿਹੜੇ MBBS ਸਰਕਾਰੀ ਕਾਲਜ ਚੋਂ ਪੜ੍ਹ ਕੇ ਬਾਅਦ ਚ ਪ੍ਰਾਈਵੇਟ ਚ। ਇਹ 2 ਸਾਲ ਦਾ ਜਿਹੜਾ ਰਿਜ਼ਲਟ ਹੈ ਆਪਾਂ ਉਹ ਹੈ, ਅੱਗੇ 5 ਸਾਲ ਹੋਰ ਪਏ ਨੇ। 5 ਸਾਲ 'ਚ ਜੇ ਬੱਚਾ ਸੋਚ ਲੇ ਕਿ ਮੈਨੂੰ ਝਟਕਾ ਲੱਗਿਆ ਪਹਿਲਾਂ, ਉਹ ਚੋਂ ਸਰਕਾਰੀ ਸੀਟ ਕੱਢ ਲੇ।
ਬਿਲਕੁਲ ਬਿਲਕੁਲ ਹਾਂਜੀ।
ਇਸ ਕਰਕੇ ਮਤਲਬ ਬਹੁਤ ਚੇਂਜਸ ਆਉਣਗੀਆਂ ਅੱਗੇ।
ਠੀਕ ਹੈ, ਤੇ ਸਰ ਡਿਪਰੈਸ਼ਨ ਅਤੇ ਤਣਾਅ ਤੋਂ ਬਚਣ ਲਈ ਬੱਚਿਆਂ ਨੂੰ ਮਤਲਬ ਆਪਣੇ ਕੀ ਰੂਟੀਨ ਰੱਖਣੇ ਚਾਹੀਦੇ ਆ, ਕੀ ਕਰਨਾ ਚਾਹੀਦਾ ਉਹਨਾਂ ਨੂੰ?
ਜਿਹੜੇ ਡੇਲੀ ਰੂਟੀਨ ਦੀ ਗੱਲ ਹੈਗੀ ਹੈ, ਚਾਹੇ ਬੱਚੇ ਨੇ ਚਾਹੇ ਆਪਾਂ ਹੈਗੇ ਆ, ਕੋਈ ਵੀ ਬੱਚਾ ਹੈ ਚਾਹੇ ਪੇਰੈਂਟਸ ਨੇ, ਸਭ ਲਈ ਇੱਕੋ ਹੀ ਕੁਦਰਤ ਨੇ ਉਹ ਬਣਾਇਆ ਹੈ ਇਹ ਤਰੀਕਾ ਕਿ ਮੈਂ ਜਿਹੜੀ ਮੈਡੀਟੇਸ਼ਨ ਹੈਗੀ ਹੈ, ਠੀਕ ਹੈ, ਉਹ ਮੈਡੀਟੇਸ਼ਨ ਕੋਈ ਜ਼ਰੂਰੀ ਨਹੀਂ ਹੈਗਾ ਬੱਚਿਆਂ ਲਈ ਤਾਂ ਕਿ ਮੈਡੀਟੇਸ਼ਨ ਦੇ ਵਿੱਚ ਤਾਂ ਇਹ ਕਿ ਬੱਚੇ ਦਾ ਮਤਲਬ ਕਿ ਜਿਵੇਂ ਆਪਾਂ ਸੇਵਾ ਭਾਵ ਦੀ ਗੱਲ ਕਰਦੇ ਹਾਂ, ਬੱਚਿਆਂ ਨੂੰ ਕੀ ਹੈ ਕਿ ਮੈਡੀਟੇਸ਼ਨ ਬਾਰੇ ਜ਼ਿਆਦਾ ਨਹੀਂ ਆਈਡੀਆ ਹੁੰਦਾ। ਬੱਚੇ ਦਾ ਮਤਲਬ ਇਹ ਹੈ ਕਿ ਆਪਣੀ ਰਿਲੀਜੀਅਸ ਬੁੱਕਸ ਪੜ੍ਹ ਸਕਦੇ ਨੇ, ਠੀਕ ਹੈ, ਆਪਣੇ ਜਿਹੜੇ ਰਿਲੀਜੀਅਸ ਪਲੇਸ ਨੇ ਉਹਨੂੰ ਵਿਜ਼ਿਟ ਕਰ ਸਕਦੇ ਨੇ, ਠੀਕ ਹੈ, ਤੇ ਮੈਂਟਲੀ ਆਪਣੀ ਸਪੋਰਟਸ ਐਕਟੀਵਿਟੀ ਨੂੰ ਮੇਨਟੇਨ ਕਰ ਸਕਦੇ ਨੇ ਤੇ ਆਪਣੇ ਜਿਹੜੇ ਪੇਰੈਂਟਸ ਨੇ ਉਹਨਾਂ ਦਾ ਕਹਿਣਾ ਮੰਨ ਸਕਦੇ ਨੇ। ਇਹਨਾਂ ਗੱਲਾਂ ਕਰਕੇ ਹੀ ਉਹ ਇੱਕ ਬੱਚੇ ਲਈ ਰਿਸਪੌਂਸਿਬਿਲਟੀ ਨੇ। ਬਾਕੀ ਦਾ ਪੇਰੈਂਟ, ਬਾਕੀ ਦਾ ਸਾਰੀ ਕਾਮਨ ਹੈ ਜੀ, ਮਤਲਬ ਉਹ ਇਹ ਰੂਟੀਨ ਬਣਾ ਸਕਦੇ।
ਜੀ ਸਰ। ਸਰ, NEET ਤੋਂ ਇਲਾਵਾ ਕੋਈ ਹੋਰ ਵਿਕਲਪ ਜਿਹੜਾ ਮਤਲਬ ਇਸ ਫੀਲਡ ਦੇ ਨਾਲ, ਮੈਡੀਕਲ ਦੇ ਨਾਲ ਸੰਬੰਧਿਤ ਹੋਵੇ?
ਵਿਦਆਊਟ NEET ਜਿਹੜੇ ਕੋਰਸਿਸ ਨੇ, ਮੈਡਮ ਦਾ ਸਵਾਲ ਬਹੁਤ ਵਧੀਆ, ਕਿਉਂਕਿ 50% ਬੱਚੇ, ਮੈਂ ਤੁਹਾਨੂੰ ਦੱਸਣਾ ਚਾਹ ਰਿਹਾ ਕਿ 50% ਬੱਚੇ, ਮੰਨ ਲਓ 23 ਲੱਖ ਬੱਚੇ ਨੇ ਪੇਪਰ ਦਿੱਤਾ, ਉਹਦੇ ਵਿੱਚੋਂ 11 ਲੱਖ ਬੱਚਾ ਫੇਲ ਹੋਏਗਾ।
ਜਿਨ੍ਹਾਂ ਦੇ NEET ਚੋਂ ਪਾਸ ਨਹੀਂ ਹੋਏ, ਹੁਣ ਉਹ 11 ਲੱਖ ਲਈ ਇਹ ਤਾਂ ਹੈ ਨਹੀਂ ਕਿ NEET ਹੀ ਸਾਰਾ ਕੁਝ।
ਹਾਂ ਬਿਲਕੁਲ।
NEET ਤੋਂ ਬਿਨਾਂ ਬਹੁਤ ਅੱਛੇ ਅੱਛੇ ਕੋਰਸਿਸ ਹੈਗੇ ਨੇ ਜੇ ਆਪਾਂ ਕਰਨਾ ਚਾਹੀਏ, ਠੀਕ ਹੈ।
ਜੀ ਸਰ।
ਉਹਦੇ ਵਿੱਚ ਇੱਕ ਤਾਂ ਕੋਰਸ ਫਿਜ਼ੀਓਥੈਰੇਪੀ ਹੈਗਾ ਜੀ।
ਜੀ ਸਰ।
ਪਰ ਉਹਦਾ ਜਿਹੜਾ ਹੀ ਉਹਦੀ ਟ੍ਰੈਂਡ ਹੈ ਜਾਂ ਉਹਦੀ ਸੈਟਲਮੈਂਟ, ਉਹ ਵੱਡੇ ਸਿਟੀਜ਼ 'ਚ ਮਿਲੂਗੀ ਜਿੱਥੇ ਕਿ ਫਿਜ਼ੀਓਥੈਰੇਪਿਸਟ ਦੀ ਕਦਰ ਹੈ। ਛੋਟੇ ਸ਼ਹਿਰਾਂ 'ਚ ਤਾਂ ਮਤਲਬ ਅਗਲਾ ਕਹੂਗਾ ਜੀ ਇਹਦੇ ਵਿੱਚ ਤਾਂ ਉਹਨੂੰ ਪੈਸੇ ਨਹੀਂ ਮਿਲਣੇ, ਉਹਨੂੰ ਲੋਕ ਪੇ ਨਹੀਂ ਕਰਨਗੇ। ਇਹਦੀ ਜਿਹੜੀ ਡਿਮਾਂਡ ਹੈ, ਜਿਹੜੇ ਵੱਡੇ ਜਿੱਥੇ ਇੰਡਸਟਰੀਲਿਸਟ ਲੋਕ ਰਹਿੰਦੇ ਨੇ, ਜਿੱਥੇ ਹਾਈਲੀ ਪੇਇੰਗ ਲੋਕ ਨੇ, ਉਹ ਖੁਦ ਵੀ ਅਰਨ ਕਰ ਰਹੇ ਨੇ ਤੇ ਦੂਜੇ ਨੂੰ ਦੇ ਸਕਣ, ਜਿਹਦੇ ਵਿੱਚ ਵੱਡੇ ਮੈਟਰੋ ਸਿਟੀਜ਼ ਮੁੰਬਈ, ਪੂਨਾ, ਬੰਗਲੌਰ, ਠੀਕ ਹੈ ਜੀ, ਅਹਿਮਦਾਬਾਦ, ਦਿੱਲੀ, ਇਹਨਾਂ ਸਿਟੀਜ਼ ਦੇ ਵਿੱਚ ਇਸ ਚੀਜ਼ ਦੀ ਕਦਰ ਹੈਗੀ ਹੈ। ਬਾਹਰਲੇ ਫੋਰਨ ਦੇ ਵਿੱਚ, US ਦੇ ਵਿੱਚ ਤਾਂ ਫਿਜ਼ੀਓਥੈਰੇਪੀ ਨੂੰ ਤਾਂ ਤੁਸੀਂ ਐਂ ਲਾ ਕੇ ਚੱਲੋ ਜੀ ਬਹੁਤ ਮੋਸਟ ਡਿਮਾਂਡਿੰਗ ਕੋਰਸ ਹੈ। ਫੋਰਨ ਦੇ ਵਿੱਚ, ਕੈਨੇਡਾ ਦੇ ਵਿੱਚ, ਆਸਟ੍ਰੇਲੀਆ 'ਚ, ਇਹਨਾਂ ਕੰਟਰੀਜ਼ ਤਾਂ ਫਿਜ਼ੀਓਥੈਰੇਪੀ ਦੀ ਬਹੁਤ ਡਿਮਾਂਡ ਹੈ। ਫਿਰ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਕਿ ਵਿਦਆਊਟ NEET ਦੇ ਵਿੱਚ BSc forensic science. ਉਹਦੇ ਵਿੱਚ ਕੀ ਹੈ ਕਿ ਬੱਚਿਆਂ ਦੇ ਜਿਹੜੇ ਵੀ ਹੁਣ ਉਹਦਾ ਵੀ ਮਤਲਬ ਇਹ ਲਗਾ ਲਓ ਕਿ ਇੰਡੀਆ ਦੇ ਵਿੱਚ ਕੀ ਹੈ, ਜੌਬਸ ਨੇ, ਉਹਦੇ ਵਿੱਚ ਪ੍ਰੋਬਲਮ ਕੀ ਹੈ ਕਿ ਸੈਲਫ ਇੰਪਲੋਇਡ ਦੇ ਘੱਟ ਨੇ ਚਾਂਸਸ ਕਿ ਤੁਸੀਂ ਆਪਣਾ ਕਲੀਨਿਕ ਖੋਲੋ ਜਾਂ ਇਸ ਟਾਈਪ ਦੀ ਚੀਜ਼ ਨਹੀਂ ਹੈਗੀ। ਤੁਸੀਂ ਉਹਦੇ ਵਿੱਚ ਕੰਪਨੀਆਂ ਦੇ ਵਿੱਚ ਜੌਬ ਕਰ ਸਕਦੇ ਹੋ, ਬਹੁਤ ਅੱਛੀ ਅੱਛੀ ਰਿਸਰਚ ਕੰਪਨੀਆਂ ਹੈਗੀਆਂ ਨੇ, ਉਹ ਕਰ ਸਕਦੇ ਹੋ। ਫਿਰ ਫਾਰਮਾ ਇੰਡਸਟਰੀ ਹੈ ਜੀ, ਬੀ ਫਾਰਮੇਸੀ, ਜਿਨ੍ਹਾਂ ਨੇ ਆਪਣਾ ਮੈਡੀਕਲ ਸਟੋਰ ਖੋਲ੍ਹਣਾ ਹੋਵੇ, ਚਾਹੇ ਕੱਲ੍ਹ ਨੂੰ ਡਰੱਗ ਇੰਸਪੈਕਟਰ ਲੱਗਣਾ ਹੋਵੇ, ਪੋਸਟਾਂ ਆਉਂਦੀਆਂ ਨੇ, ਜਾਂ ਫਿਰ ਕਿਸੇ ਵੀ ਫਾਰਮਾ ਇੰਡਸਟਰੀ ਦੇ ਵਿੱਚ ਉਹਨੇ ਮਾਰਕੀਟਿੰਗ 'ਚ ਜਾਣਾ ਹੋਵੇ, ਜਾਂ ਕੱਲ੍ਹ ਨੂੰ ਇਨ ਫਰਦਰ ਉਹਨੇ ਆਪਣੀ ਫਾਰਮਾ ਇੰਡਸਟਰੀ ਲਗਾਣੀ ਹੋਵੇ, ਤਾਂ ਵੀ ਬੀ ਫਾਰਮੇਸੀ ਇੱਕ ਬਹੁਤ ਵਧੀਆ ਕੋਰਸ ਹੈ। ਉਹਦੇ ਨਾਲ ਕਿਉਂਕਿ ਡੇ ਬਾਏ ਡੇ ਜਿਹੜੀ ਮੈਡੀਸਨ ਲੈਣ ਦੀ ਰੇਸ਼ੀਓ ਹੈ ਔਰ ਜਿਹੜੀ ਸਪਲਾਈ ਹੈ ਉਹ ਵੱਧਦੀ ਜਾ ਰਹੀ ਹੈ ਤੇ ਵੱਧਦੀ ਰਹੂਗੀ, ਕਿਉਂਕਿ ਇੰਡੀਆ ਦੇ ਵਿੱਚ ਜਿਹੜੀ ਐਲੋਪੈਥੀ ਦੀ ਸੇਲ ਹੈ ਉਹ ਡੇ ਬਾਏ ਡੇ ਇੰਨੀ ਕੁ ਵੱਧ ਚੁੱਕੀ ਹੈ ਕਿ ਜਿਹਦਾ ਕੋਈ ਟਿਕਾਣਾ ਨਹੀਂ ਜੀ। ਮਤਲਬ ਇਸ ਕਰਕੇ ਆਪਣੇ ਲਈ ਫਾਰਮੇਸੀ ਲਾਈਨ ਇੱਕ ਬਹੁਤ ਅੱਛੀ ਲਾਈਨ ਹੈ।
ਜੀ ਸਰ।
ਫਿਰ ਆਉਂਦੀ ਹੈ ਨਰਸਿੰਗ ਲਾਈਨ। ਨਰਸਿੰਗ ਲਾਈਨ ਦੇ ਵਿੱਚ ਕੀ ਹੈ ਕਿ ਇੱਕ ਪੰਜਾਬ ਸਰਕਾਰ, ਜਿਵੇਂ ਆਪਣੇ ਪੰਜਾਬ ਦੇ ਵਿੱਚ ਬਾਬਾ ਫਰੀਦ ਆਪਣਾ ਐਂਟਰੈਂਸ ਟੈਸਟ ਲੈਂਦੀ ਹੈ, PGI Chandigarh ਵਾਲੇ ਆਪਣਾ ਲੈਂਦੇ ਨੇ, ਠੀਕ ਹੈ ਜੀ।
ਹਾਂਜੀ ਬਿਲਕੁਲ।
ਹਰ ਯੂਨੀਵਰਸਿਟੀ ਆਪਣਾ ਆਪਣਾ ਟੈਸਟ ਕੰਡਕਟ ਕਰਦੇ ਨੇ, ਕੁਝ ਕੁਝ ਕਾਲਜ NEET ਦੇ ਬੇਸ ਤੇ ਵੀ ਲੈਂਦੇ ਨੇ।
ਜੀ ਸਰ।
ਠੀਕ ਹੈ, ਇਸ ਕਰਕੇ ਨਰਸਿੰਗ ਦਾ ਵੀ ਇੱਕ ਬਹੁਤ ਵਧੀਆ ਟ੍ਰੈਂਡ ਹੈ। ਪਰ ਇੰਡੀਆ ਦੇ ਵਿੱਚ ਨਰਸਿੰਗ ਦੀ ਡਿਮਾਂਡ ਘੱਟ ਕਿਉਂ ਹੈ ਕਿ ਜ਼ਿਆਦਾ ਸੈਲਰੀ ਨਹੀਂ ਮਿਲਦੀ ਨਰਸਿੰਗ ਬੱਚਿਆਂ ਨੂੰ, ਤਾਂ ਇਸ ਕਰਕੇ ਬਾਅਦ ਵਿੱਚ ਬੱਚੇ ਫੋਰਨ ਸੈਟਲ ਹੋ ਜਾਂਦੇ ਨੇ।
ਜੀ ਸਰ।
ਉੱਥੇ ਐਗਜ਼ਾਮ ਦੇਣਾ ਪੈਂਦਾ ਬੱਚਿਆਂ ਨੂੰ, ਠੀਕ ਹੈ। RN ਦਾ ਐਗਜ਼ਾਮ ਹੈ ਕੈਨੇਡਾ ਦੇ ਵਿੱਚ, ਅਗਰ ਤੁਸੀਂ ਉਹ ਕਲੀਅਰ ਕਰਦੇ ਹੋ ਤਾਂ ਬਹੁਤ ਅੱਛਾ ਸਕੋਪ ਹੈ ਜੀ।
ਸਰ, ਕੋਈ ਇਦਾਂ ਦਾ ਇੰਟਰਸਟਿੰਗ ਮਾਮਲਾ ਤੁਹਾਡੇ ਸਾਹਮਣੇ ਕਿ ਕੋਈ ਵਿਦਿਆਰਥੀ ਹੈਗਾ, ਉਹ ਬਾਰ-ਬਾਰ ਇਸ ਪ੍ਰੀਖਿਆ ਨਹੀਂ ਕਲੀਅਰ ਕਰ ਸਕਿਆ, ਕਿ ਉਹਨੇ ਕਾਫੀ ਦੇਰ ਬਾਅਦ ਫਿਰ ਇਹ ਮੁਕਾਮ ਹਾਸਲ ਕੀਤਾ, ਕੋਈ ਇਦਾਂ ਦਾ ਤੁਹਾਡੇ ਨਾਲ ਰਿਹਾ ਹੋਵੇ?
ਵਿਦਿਆਰਥੀ ਤਾਂ ਛੱਡੋ ਜੀ, ਹੁਣ ਤੁਸੀਂ ਇਹ ਲਾ ਲਓ ਕਿ ਪੈਸ਼ਨ ਦੀ ਗੱਲ ਹੈ। ਇੱਕ ਦੋ ਕੁ ਸਾਲ ਪਹਿਲਾਂ ਇੱਕ ਸਾਡੇ ਸਾਹਮਣੇ ਇੱਕ ਕੇਸ ਆਇਆ ਜਿਹਦੇ ਪੇਰੈਂਟਸ ਜਿਹੜੇ ਰਿਟਾਇਰ ਹੋ ਚੁੱਕੇ ਸੀ, ਉਹਨਾਂ ਨੇ ਰਿਟਾਇਰਮੈਂਟ ਤੋਂ ਬਾਅਦ NEET ਕਲੀਅਰ ਕੀਤਾ, ਉਹ ਵੀ ਇੰਨੇ ਨੰਬਰ ਲਏ ਕਿ ਸਰਕਾਰੀ ਕਾਲਜ ਸੀਟ ਲਈ ਜੀ।
ਗੁੱਡ।
ਅਗਲਾ ਕਹਿੰਦਾ ਇੱਕ ਤਾਂ ਉਹ ਆਪਸ਼ਨ ਆ ਗਈ। ਜਿਹੜੇ ਦੂਸਰੇ ਬੱਚੇ ਨੇ, ਉਹਦੇ ਵਿੱਚ ਇੱਕ ਟ੍ਰੈਂਡ ਹੈਗਾ ਜੀ, ਜਿਹੜਾ ਤਾਂ ਬਿਹਾਰ ਸਟੇਟ ਹੈ, ਬਿਹਾਰ, ਰਾਜਸਥਾਨ, ਠੀਕ ਹੈ, ਇਹ ਦੋ ਸਟੇਟਾਂ ਦੇ ਵਿੱਚ ਬੱਚਾ 3 ਤੋਂ 4 ਸਾਲ ਐਵਰੇਜ ਟੈਸਟ ਦੀ ਤਿਆਰੀ ਕਰ ਰਿਹਾ, ਠੀਕ ਹੈ, ਜਿੰਨੇ ਤੱਕ ਉਹਦਾ ਵਧੀਆ ਕਾਲਜ 'ਚ ਦਾਖਲਾ ਨਹੀਂ ਹੁੰਦਾ, ਅੱਛੇ ਗਵਰਨਮੈਂਟ ਕਾਲਜ, ਉਨਾ ਟਾਈਮ ਤੱਕ ਉਹ ਬੱਚਾ ਲੱਗਿਆ ਰਹਿੰਦਾ। ਜਿਹੜੇ ਆਪਣੀ ਏਰੀਆ ਦੀ ਮੈਂਟੈਲਿਟੀ ਹੈ, ਵੱਧ ਤੋਂ ਵੱਧ 1 ਸਾਲ, 2 ਸਾਲ ਵਾਲੇ ਤਾਂ ਵਿਰਲੇ ਬੱਚੇ ਨੇ। 1 ਸਾਲ ਤਾਂ ਜੀ, ਮਤਲਬ ਜੇ 1 ਸਾਲ ਵੀ ਡ੍ਰੌਪ 'ਚ ਬੱਚੇ ਦਾ ਨਾ ਪੇਰੈਂਟਸ ਦਾ ਬੱਚਾ ਨਾ ਰਿਜ਼ਲਟ ਦਵੇ, ਪੇਰੈਂਟਸ ਐ ਮਤਲਬ ਐ ਦੇਖਦੇ ਨੇ ਕਿ ਬੱਚੇ ਨੇ ਕੀ ਗੁਨਾਹ ਕਰਤਾ।
ਜੀ ਜੀ
ਮਤਲਬ ਹਾਂ ਕਿ 1 ਸਾਲ ਤੈਨੂੰ ਦਿੱਤਾ ਸੀ, ਹੁਣ ਤੈਨੂੰ ਕਿਹਾ ਸੀ ਪਿਛਲੇ ਸਾਲ ਦਾਖਲਾ ਲੈ ਲਾ, ਤੂੰ ਫਿਰ ਨਹੀਂ ਮੰਨੇ, ਤੂੰ ਫਿਰ ਨਹੀਂ ਉਹ ਕੀਤੀ। ਤਾਂ ਇਸ ਕਰਕੇ 1 ਸਾਲ ਡ੍ਰੌਪ ਕਰਨਾ ਮਤਲਬ ਪੰਜਾਬ ਦੇ ਵਿੱਚ ਤਾਂ ਆਪਣੇ ਇਸ ਏਰੀਆ ਦੇ ਵਿੱਚ ਬਹੁਤ ਵੱਡੀ ਗੱਲ ਹੈ। ਤੇ ਜਿਹੜੀ ਗੱਲ ਸਾਹਮਣੇ ਆ ਜਾਂਦੀ ਗੱਲ, ਤੁਸੀਂ ਨਾਲ ਮੇਰੇ ਕੋਲ ਤਾਂ ਇਹੋ ਜਿਹੇ ਬੱਚੇ ਵੀ ਨੇ ਕਿ ਹੁਣ ਪਿੱਛੇ ਜਿਹੇ ਇੱਕ ਮੇਰੇ ਕੋਲ ਕੇਸ ਆਇਆ ਕਿ ਬੱਚੇ ਦੇ ਡੈਂਟਲ ਵੀ ਕਰ ਲਈ, BDS ਕਰ ਲਈ, ਪਰ ਉਹਦੇ ਦਿਮਾਗ 'ਚ MBBS ਸੀ।
ਅੱਛਾ ਜੀ।
BDS ਪੂਰੀ ਕਰਨ ਤੋਂ ਬਾਅਦ ਉਸ ਬੱਚੇ ਨੇ ਸਰਕਾਰੀ ਸੀਟ MBBS ਦੀ ਕੱਢੀ। ਇਹ ਨਹੀਂ ਕਿ ਨਾਰਮਲ, ਬਹੁਤ ਵਧੀਆ ਪੜ੍ਹਾਈ ਕੀਤੀ ਤੇ 5 ਸਾਲ ਡੈਂਟਲ ਕੀਤਾ, ਫਿਰ ਉਸ ਤੋਂ ਬਾਅਦ ਉਹਨੇ MBBS ਕੀਤੀ। ਉਹ ਬੱਚਾ ਮੇਰੇ ਹੁਣ ਟੱਚ 'ਚ ਆਇਆ ਕਿਉਂਕਿ ਉਹਦੇ ਚਲੋ ਕੋਈ ਵੀ ਇਸ਼ੂ ਸੀ, ਉਹਦੇ ਮਤਲਬ ਟ੍ਰੇਨਿੰਗ ਦਾ ਕੋਈ ਮੈਟਰ ਸੀ ਉਸ ਕੇਸ ਦੇ ਵਿੱਚ। ਮਤਲਬ ਇਸ ਤਰ੍ਹਾਂ ਦੇ ਮਤਲਬ ਚੀਜ਼ਾਂ ਹੁੰਦੀਆਂ ਨੇ ਕਿ ਜਿਹਦੇ ਦਿਮਾਗ 'ਚ ਆ ਜੇ ਤਾਂ ਉਹ ਕਰ ਸਕਦਾ MBBS। ਇਹੋ ਜਿਹੀ ਗੱਲ ਨਹੀਂ ਕਿ NEET ਦੀ ਪ੍ਰੀਖਿਆ ਕੋਈ ਉਹ ਹੈ, ਪਰ ਇਹ ਹੈ ਕਿ ਆਪਾਂ ਨੇ ਪਿਛਲੀ ਗੱਲਾਂ ਨਹੀਂ ਸੋਚਣੀਆਂ ਕਿ 1 ਸਾਲ ਹੋ ਗਿਆ ਜੀ, 2 ਸਾਲ ਹੋ ਗਏ, ਆਪਾਂ ਅੱਗੇ ਚੱਲੀਏ, ਪਿੱਛੇ ਮੁੜਨ ਦੀ ਕੋਈ ਲੋੜ ਨਹੀਂ।
ਸਰ, ਹੁਣੇ ਜੀ ਰੀਸੈਂਟਲੀ ਇੱਕ ਮਾਮਲਾ ਹੋਇਆ ਬਿਹਾਰ ਦੇ ਵਿੱਚ, ਉਹ ਮਤਲਬ ਫਸਟ ਸਮੈਸਟਰ ਦਾ MBBS ਦਾ ਸਟੂਡੈਂਟ ਸੀਗਾ, ਉਹਨੇ ਸੁਸਾਈਡ ਕੀਤਾ। ਉਹਦੇ ਪਿੱਛੇ ਪੜ੍ਹਾਈ ਦਾ ਬਰਡਨ ਜਾਂ ਫਿਰ ਕੋਈ ਹੋਰ ਵਜ੍ਹਾ ਹੋ ਸਕਦੀ ਹੈ ਸਰ?
ਉਹ ਜਿਹੜਾ ਕਾਲਜ ਹੈ, ਉਹ ਇੰਨਾ ਕੁ ਵਧੀਆ ਕਾਲਜ ਹੈਗਾ, ਠੀਕ ਹੈ ਜੀ, ਉੱਥੇ ਕੋਈ ਕਮੀ ਨਹੀਂ ਹੈਗੀ ਜੀ। ਮੇਰਾ ਪਰਸਨਲ ਐਕਸਪੀਰੀਅੰਸ ਹੈ, ਮੇਰੇ ਉੱਥੇ ਐਟ ਪ੍ਰੈਜ਼ੈਂਟ ਮਾਤਾ ਗੁਜਰੀ ਕਾਲਜ ਹੈ, ਉਸ ਕਾਲਜ ਦਾ ਨਾਮ ਮਾਤਾ ਗੁਜਰੀ ਕਾਲਜ ਬਿਹਾਰ ਦੇ ਵਿੱਚ ਹੈ, ਜਿਹੜਾ ਕਿ 1989 ਦਾ ਕਾਲਜ ਹੈ ਜਦੋਂ ਗਿਆਨੀ ਜ਼ੈਲ ਸਿੰਘ ਪ੍ਰੈਜ਼ੀਡੈਂਟ ਹੁੰਦੇ ਸੀ, ਉਸ ਟਾਈਮ ਦਾ ਕਾਲਜ ਹੈ ਉਹ।
ਹੂੰ ਹੂੰ ਹੂੰ
ਤੇ ਠੀਕ ਹੈ, ਸਿੱਖ ਮਾਈਨੋਰਿਟੀ ਕਾਲਜ ਹੈ, ਸਿੱਖ ਬੱਚਿਆਂ ਲਈ 30% ਸੀਟਾਂ ਰਿਜ਼ਰਵ ਨੇ ਉੱਥੇ।
ਹੂੰ ਹੂੰ
ਤੇ ਉੱਥੇ ਤੁਸੀਂ ਇਹ ਲਾ ਲਓ ਕਿ ਮੈਕਸਿਮਮ ਅਸੀਂ ਹਰ ਸਾਲ 40 ਤੋਂ 50 ਸਟੂਡੈਂਟ ਭੇਜਦੇ ਹਾਂ, ਨਾਰਮਲ ਕੋਟਾ 'ਚ ਵੀ ਤੇ ਉਹ 'ਚ ਵੀ। ਤੇ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਸੁਸਾਈਡ ਦੀ, ਇੰਨੇ ਸਾਲਾਂ ਦੇ ਵਿੱਚ ਇੱਕ ਸੁਸਾਈਡ ਬੱਚੇ ਨੇ ਕੀਤਾ ਹੈ, ਉਹਦੇ ਵਿੱਚ ਕਾਲਜ ਦੀ ਕੋਈ ਗਲਤੀ ਨਹੀਂ, ਕੋਈ ਪ੍ਰੋਬਲਮ ਨਹੀਂ ਜੀ, ਕਿਸੇ ਕਿਸਮ ਦਾ ਕੋਈ ਮਾਹੌਲ ਦੀ ਉਹ ਦਿੱਕਤ ਨਹੀਂ ਜੀ।
ਹੂੰ ਹੂੰ
ਆਪਣੇ ਕੋਲ ਜੇ ਕਿਸੇ ਨੂੰ ਇਸ ਚੀਜ਼ ਦਾ ਡਾਊਟ ਹੈ ਕਿ ਉੱਥੇ ਮਾਹੌਲ ਖਰਾਬ ਹੈ, ਤਾਂ ਮੇਰੇ ਨਾਲ ਤੁਸੀਂ ਜਿੰਨੇ ਪੇਰੈਂਟਸ ਕਹੋਗੇ, 10, 15, 20, ਉਹ ਸਾਰਿਆਂ ਨੂੰ ਮਿਲਾ ਸਕਦਾ ਕਿ ਪੇਰੈਂਟ ਕਿ ਕਾਲਜ ਦੇ ਵਿੱਚ ਕੋਈ ਵੀ ਇਸ ਟਾਈਪ ਦਾ ਕੋਈ ਮਾਹੌਲ ਦੀ ਗੱਲ ਨਹੀਂ ਹੈਗੀ ਕਿ ਖਰਾਬ ਹੈ। ਜਿਹੜੀ ਮਾਨਸਿਕਤਾ ਸੁਸਾਈਡ ਦਾ ਕੇਸ ਹੈ, ਜਿਵੇਂ ਹੁਣ ਗੁਰੂ ਰਾਮਦਾਸ ਕਾਲਜ ਅੰਮ੍ਰਿਤਸਰ, ਤੇ ਉੱਥੇ ਦੋ ਹੋ ਚੁੱਕੇ ਨੇ ਜੀ। ਮਤਲਬ ਉਹ ਐਕਚੁਅਲੀ ਕੀ ਹੈ ਕਿ ਸੁਸਾਈਡ ਦੀ ਰੇਸ਼ੀਓ ਹਰ ਕਿਤੇ ਹਰ ਕਾਲਜ ਚ ਆ ਰਹੀ ਹੈ। ਕਈ ਕਈ ਮੁੱਦਿਆਂ ਨੂੰ ਉਸ ਐਡ ਨੂੰ ਹਾਈਲਾਈਟ ਕੀਤਾ ਜਾਂਦਾ ਹੈ, ਗੱਲ ਨੂੰ ਕਈਆਂ ਨੂੰ ਉੱਥੇ ਦੱਬ ਜਾਂਦੀ ਹੈ।
ਜੀ ਬਿਲਕੁਲ।
ਤਾਂ ਇਸ ਕਰਕੇ ਜੇ ਆਪਾਂ ਨੈਗੇਟਿਵ ਗੱਲ ਕਰੀਏ ਕਿ ਇੱਕ ਸੁਸਾਈਡ ਹੋ ਗਿਆ, ਦੂਆ ਕਾਲਜ ਮਾੜਾ ਹੋ ਗਿਆ, ਐਦਾਂ ਨਹੀਂ ਹੈਗਾ ਜੀ।
ਵੱਡੇ ਵੱਡੇ ਕਾਲਜਾਂ ਦੇ ਵਿੱਚ ਵੱਡੇ ਵੱਡੇ ਕੇਸਿਸ ਆਉਂਦੇ ਨੇ, ਤਾਂ ਉਹ ਨਹੀਂ ਹੈਗਾ। ਹੁਣ ਏਮਸ ਦੇ ਵਿੱਚ ਕੋਈ ਬੱਚਾ ਸੁਸਾਈਡ ਕਰ ਜੇ, ਏਮਸ ਥੋੜੀ ਮਾੜਾ ਹੋ ਗਿਆ ਜੀ।
ਜੀ ਬਿਲਕੁਲ।
ਕੋਟਾ ਦੇ ਵਿੱਚ ਹੁਣ ਬੱਚੇ ਸੁਸਾਈਡ ਕਰ ਰਹੇ ਨੇ, ਕੋਟਾ 'ਚ ਜਿਹੜੇ ਨੈਗੇਟਿਵ ਗੱਲ ਹੈ, ਪੋਜ਼ਿਟਿਵ ਗੱਲਾਂ ਵੀ ਬਹੁਤ ਨੇ ਜੀ। ਹੁਣ ਆਪਾਂ ਇੱਕ ਨੈਗੇਟਿਵ ਗੱਲ ਨੂੰ ਲੈ ਕੇ ਬਹਿ ਜਾਈਏ ਕਿ ਉਹਦੇ ਕਰਕੇ ਆਪਾਂ ਉਹਦਾ ਨਹੀਂ, ਹਰ ਬੰਦੇ ਦੀ ਸੋਚ ਹੈ ਕਿ ਉਹਦੀ ਅਟਰੈਕਸ਼ਨ ਨੈਗੇਟਿਵ ਵੱਲ ਜਾਂਦੀ ਹੈ ਕਿ ਪੋਜ਼ਿਟਿਵ ਵੱਲ ਜਾਂਦੀ ਹੈ। ਪੋਜ਼ਿਟਿਵ ਦੇਖੋਗੇ ਪੋਜ਼ਿਟਿਵ ਮਿਲ ਜਾਣਗੇ ਜੀ, ਨੈਗੇਟਿਵ ਦੇਖੋਗੇ ਨੈਗੇਟਿਵ। ਇਸ ਕਰਕੇ ਮਤਲਬ ਬੱਚਿਆਂ ਦੇ ਜਿਹੜੀ ਗੱਲ ਮੈਂ ਕਿਹਾ ਨਾ, ਬੱਚਿਆਂ ਦੇ ਜਿਹੜੇ ਉਹ ਹੈ ਜੀ ਡੰਮੀ ਐਡਮਿਸ਼ਨ ਕਰਕੇ ਥੋੜਾ ਜਿਹਾ ਬਸ ਇਸ ਚੀਜ਼ ਨੂੰ ਆਪਾਂ ਜਿਹੜੀ ਜਿਹੜੀ ਕਰਨ ਵਾਲੀ ਗੱਲ ਹੈ, ਹੋਰ ਕੁਝ ਨਹੀਂ ਕਰ ਸਕਦੇ। ਡਿਪਰੈਸ਼ਨ ਕਿਸੇ ਨੂੰ ਵੀ ਹੋ ਸਕਦਾ, ਠੀਕ ਹੈ ਜੀ, ਕਿਉਂਕਿ ਇੱਕ ਤਾਂ ਕੰਪੀਟੀਸ਼ਨ ਦੀ ਭਾਵਨਾ ਹੈਗੀ ਹੈ, ਇੱਕ ਇਹ ਹੈ ਕਿ ਹੋ ਸਕਦਾ ਕਿ ਘਰ ਦੀ ਕੋਈ ਪ੍ਰੋਬਲਮ ਹੋਵੇ ਜੀ ਕਿਸੇ ਨੂੰ, ਉਹ ਤਾਂ ਅਲੱਗ-ਅਲੱਗ ਹੈਗੀਆਂ ਨੇ। ਸੁਸਾਈਡ ਪਹਿਲਾਂ ਵੀ ਹੁੰਦਾ ਰਿਹਾ ਜੀ, ਹੁੰਦਾ ਰਹੇਗਾ।
ਇਹ ਵੀ ਹੋ ਸਕਦਾ ਸਰ ਕਿ ਪੇਰੈਂਟਸ ਵੱਲੋਂ ਪ੍ਰੈਸ਼ਰਾਈਜ਼ ਕਰਦੇ ਹੋਣ ਪੇਰੈਂਟਸ ਬੱਚਿਆਂ ਨੂੰ ਕਿ ਤੁਹਾਡੇ ਇੰਨੇ ਮਾਰਕਸ ਆਉਣੇ ਚਾਹੀਦੇ, ਉਹ ਵੀ ਇੱਕ ਰੀਜ਼ਨ ਹੋ ਸਕਦਾ।
ਹੋ ਸਕਦਾ, ਪਰ ਜਦੋਂ ਐਡਮਿਸ਼ਨ ਹੋ ਜਾਂਦਾ ਨਾ ਜੀ, ਉਦੋਂ ਬਾਅਦ ਪੇਰੈਂਟਸ ਨਹੀਂ ਕੋਈ ਜ਼ਿਆਦਾ ਕੁਝ ਕਹਿੰਦੇ। ਉਦੋਂ ਸ਼ੁਰੂ ਟਾਈਮ 'ਚ ਜਦੋਂ ਐਂਟਰੈਂਸ ਪੇਪਰ ਤੋਂ ਪਹਿਲਾਂ ਪਹਿਲਾਂ, ਉਦੋਂ ਬਾਅਦ ਜਦੋਂ ਐਡਮਿਸ਼ਨ ਹੋ ਜਾਂਦਾ, ਉਦੋਂ ਬਾਅਦ ਪੇਰੈਂਟਸ ਕੋਈ ਜ਼ਿਆਦਾ ਨਹੀਂ ਕਹਿੰਦੇ, ਉਹਦਾ ਕਹਿੰਦੇ ਤੂੰ ਦੇਖ ਉਹਦੇ ਗੱਲ।
ਠੀਕ ਹੈ।
ਇੱਥੇ ਪੇਰੈਂਟਸ ਨੇ ਕਿਤੇ ਨਾ ਕਿਤੇ ਬੱਚਾ ਲਾ ਲਓ ਜਾਂ ਕੋਈ ਗੱਲ ਹੋ ਜਾਂਦੀ ਅੱਜ ਕੱਲ੍ਹ ਨਾ, ਮਤਲਬ ਬੱਚਿਆਂ 'ਚ ਸੁਣਨ ਦੀ ਜਿਹੜੀ ਸ਼ਕਤੀ ਹੈ, ਬੱਚਿਆਂ ਨੂੰ ਛੱਡੋ ਜੀ, ਆਪਣੇ 'ਚ ਵੀ ਆਪਾਂ ਵੀ ਅੱਜ ਜੇ ਕਹੀਏ ਕਿ ਆਪਾਂ ਕਹਿੰਦੇ ਕਿ ਮੈਂ ਹੀ ਠੀਕ ਹਾਂ ਜੀ, ਉਹ ਘਟਦੀ ਜਾ ਰਹੀ ਹੈ। ਤਾਂ ਉਸ ਕਰਕੇ ਕੋਈ ਨਾ ਕੋਈ ਇਹੋ ਜਿਹੀ ਗੱਲ ਹੋ ਜਾਂਦੀ ਹੈ, ਤਾਂ ਉਹ ਡਿਪੈਂਡ ਕਰਦਾ ਉਸ ਗੱਲ ਨੂੰ ਕਿਵੇਂ ਲੈਣਾ। ਹੁਣ ਮੰਨ ਲਓ ਜੀ ਮੈਨੂੰ ਕਿਸੇ ਨੇ ਗੱਲ ਕੱਢੀ, ਤਾਂ ਮੈਂ ਉਹਨੂੰ ਬਰਾਬਰ ਗੱਲ ਕੱਢਦਾ ਬਹੁਤ ਸੌਖੀ ਗੱਲ ਹੈ। ਮੈਂ ਕਹਿਦਾ ਕਿ ਵੀ ਮੈਂ ਵੀ ਬੋਲ ਸਕਦਾ।
ਜੀ ਜੀ।
ਇੱਕ ਇਹ ਹੈ ਕਿ ਭਈ ਗਾਲ ਜੇ ਮੈਂ ਉਹਨੂੰ ਇਗਨੋਰ ਕਰਦਾ ਜੀ, ਤੇ ਤੁਸੀਂ ਐਂ ਲਾ ਲਓ ਕਿ ਮੈਂ ਉਹਨੂੰ ਉਹ ਕਿਵੇਂ ਲੈਣਾ, ਗੱਲ ਉਹਦੇ ਆਪਦੇ ਉੱਪਰ ਹੈ ਨਾ।
ਬਿਲਕੁਲ, ਹਾਂਜੀ।
ਉਹਨੇ ਆਪਣੀ ਜ਼ੁਬਾਨ ਗੰਦੀ ਕੀਤੀ ਮੇਰੇ ਕਰਕੇ ਗੰਦੀ ਤਾਂ ਉਹਦੀ ਹੋਈ ਨਾ, ਬਸ ਇਸ ਕਰਕੇ ਡਿਪੈਂਡ ਕਰਦਾ ਕਿ ਤੁਹਾਡੀ ਸੋਚ ਕਿਹੋ ਜਿਹੀ ਹੈ। ਮਤਲਬ ਉਹਦੇ ਕਰਕੇ ਲੈਣ ਦੇ ਉੱਪਰ ਹੈ ਜੀ ਗੱਲਾਂ ਦਾ ਸਾਰਾ ਦਿਨ ਬਹੁਤ ਹੁੰਦੀਆਂ।
ਬਾਕੀ ਮੈਂ ਵੀ ਵਿਦਿਆਰਥੀਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਇੱਕ ਇਮਤਿਹਾਨ ਹੀ ਤੁਹਾਡੀ ਪੂਰੀ ਜ਼ਿੰਦਗੀ ਦੀ ਕਾਬਲੀਅਤ ਨਹੀਂ ਹੈਗਾ, ਜਿਵੇਂ ਤੁਹਾਨੂੰ ਸਰ ਨੇ ਪਹਿਲਾਂ ਵੀ ਦੱਸਿਆ ਹੈਗਾ। ਸੋ ਬਹੁਤ ਸਾਰੀਆਂ ਗੱਲਾਂ ਸਰ ਨੇ ਸਾਡੇ ਨਾਲ ਸਾਂਝੀਆਂ ਕੀਤੀਆਂ ਹੈਗੀਆਂ ਜੋ ਵਿਦਿਆਰਥੀਆਂ ਦੇ ਜੀਵਨ ਵਿੱਚ ਬਹੁਤ ਲਾਭਦਾਇਕ ਹੋਣਗੀਆਂ।